ਇਹ ਸਾਰਿਆਂ ਦੇ ਉਦਾਸ ਸੁਦਮਗੀਨ ਜਿਉਂ ਰਹਿ ਰਾਜ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ ਕੀਰਤਨ ਆਰੰਭ ਹੋਣਾ ਹੈ ਬਸ ਰਹਿ ਰਾਜ ਸਾਹਿਬ ਦੀ ਪਹਿਲੀ ਪੰਕਤੀ ਗ੍ਰੰਧੀ ਸਾਹਿਬ ਨੇ ਉਚਾਰਨ ਕੀਤੀ ਨਸ ਭਾਜੇ ਨਹੀਂ ਸੁਣਨੀ ਇਹ ਮੈਂ ਦੇਖਿਆ ਗਮਗੀਨ ਬੇਚੈਨ ਦੁਖੀ ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ ਕੌਣ ਕੀਰਤਨ ਸੁਣੇ ਕੌਣ ਕਥਾ ਸੁਣੇ ਬਾਣੀ ਨਾਲ ਜੁੜੇ ਕਾਮਨਾ ਪ੍ਰਭੂ ਦਾ ਨਾਮ ਜਪਣੇ ਨਹੀਂ ਦਿੰਦੀ ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੁਣ ਦਿੰਦੀ ਇਹ ਮੈਂ ਅਰਜ਼ ਕਰਦੇ ਹਾਂ ਪਰ ਸਾਈਬ ਕਹਿੰਦੇ ਨੇ ਕੋਈ ਕਰੋਨਾ ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਕੇ ਆਵੇ ਤੇ ਤਾਰਕਿਕ ਪਤਾ ਕੀ ਕਹਿੰਦੇ ਨੇ ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ ਗਿਆਨੀ ਜੀ ਹੋਣ ਗਿਆ ਉਸ ਜ਼ਮਾਨੇ ਦੀਆਂ ਗੱਲਾਂ ਕਾਮਨਾ ਤੋਂ ਬਿਨਾ ਕਰਮ ਹੋ ਹੀ ਨਹੀਂ ਸਕਦਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਹੋਂਦਾ ਹੈ ਅਗਰ ਕਰਮ ਰਸ ਬਣ ਜਾਏ ਕਰਮ ਸਵਾਦ ਬਣ ਜਾਏ ਤਾਂ ਫਿਰ ਕਰਮ ਹੀ ਸੰਗੀਤ ਬਣ ਜਾਂਦਾ ਹੈ ਕਰਮ ਹੀ ਗੀਤ ਬਣ ਜਾਂਦਾ ਹੈ ਔਰ ਕਰਮ ਹੀ ਇਤਨਾ ਮਹਾਨ ਹੋ ਜਾਂਦਾ ਹੈ ਕਿ ਮਹਾਤਮਾ ਬੁੱਧ ਦੀ ਜ਼ਬਾਨ ਤੋਂ ਤੇ ਇਹ ਨਿਕਲ ਗਿਆ ਕਰਮ ਹੀ ਭਗਵਾਨ ਹੈ। ਭਗਵਾਨ ਹੀ ਭਗਵਾਨ ਐਸਾ ਨਹੀਂ। ਕਰਮ ਹੀ ਭਗਵਾਨ ਹੈ। ਅਗਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਕੀ ਵਿਚਾਰਿਆ ਜਾਏਗਾ? ਕਿਸ ਦੀ ਵਿਚਾਰ ਹੋਵੇਗੀ? ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜਾ ਉੱਥੇ ਤੇ ਕੇਵਲ ਕਰਮਾਂ ਦੇ ਵਿਚਾਰ ਦੂਸਰੀ ਕਿਸੇ ਚੀਜ਼ ਦੇ ਨਹੀਂ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਭੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਉਸ ਨੂੰ ਕਹਿੰਦੇ ਨੇ ਮੂਲ ਮੰਤਰ ਮੂਲ ਬੀਜ ਬਣਿਆ ਬੁਨਿਆਦੀ ਮੰਤਰ ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਹੈ ਉਸ ਦਾ ਆਖਰੀ ਸ਼ਬਦ ਹੈ ਪ੍ਰਸਾਦ ਉਸ ਦਾ ਪਹਿਲਾ ਸ਼ਬਦ ਹੈ ਇੱਕ ਇਹ ਗੁਰੂ ਘਰ ਵਿੱਚ ਮੂਲ ਮੰਤਰ ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ ਔਖਦ ਮੰਤਰ ਮੂਲ ਮਨ ਏਕ ਹੈ ਜੇਕਰ ਦ੍ਰਿੜਚੇਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ ਮੂਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮ ਜਨਮਾਂ ਤਰਾ ਦੇ ਜੋ ਪਾਪ ਨੇ ਗੁਨਾਹ ਨੇ ਧੱਬੇ ਨੇ ਦੁੱਖ ਨੇ ਸੰਤਾਪ ਨੇ ਮਿਟ ਜਾਂਦੇ ਨੇ ਉਸ ਮੰਤਰ ਵਿੱਚ ਇਤਨੀ ਸ਼ਕਤੀ ਇਸ ਮੰਤਰ ਦੇ ਚਿਤਨਾ ਬਲ ਇਸ ਮੰਤਰ ਦੀ ਇਤਨੀ ਮਹਿਮਾ ਜਦੋਂ ਮੰਤਰ ਜਪਦੇ ਆ ਜਦ ਰਸ ਆਉਣ ਲੱਗ ਪਏ ਮੰਤਰ ਸਿੱਧ ਹੋ ਗਿਆ संकल्प ਕੀਤਾ ਹੈ اور ਆਪਣੀ ساری ਇਕੱਠੀ ਸ਼ਕਤੀ ਨੂੰ ਉਸ ਸੰਕਲਪ ਦੇ ਰਾਹੀਂ ਬਾਹਰ ਮਨੁੱਖ ਪੂਰਤੀ ਕਰ सके ਉਹਨੂੰ ਕੇਨਨ ਤੰਤਰ ਸਿੱਧੀ ਤੰਤਰ ਸਿੱਧ ਹੋ ਗਏ ਜਿਹੜੇ 84 ਸਿੱਧ ਹੋਏ ਨੇ ਵਾਸਤਵਿਕ ਇਹ ਤਾੰਤ੍ਰਿਕ ਸਨ ਉਸ ਜ਼ਮਾਨੇ ਦੇ ਬੜੀਆਂ ਕਰਾਮਾਤਾਂ ਦਿਖਾਉਂਦੇ ਸਨ ਬੜੀਆਂ ਗੱਲਾਂ और ये अज भी हृदय शुद्ध हो अक्सर नहीं आता लेकिन तांत्रिक सिद्धि की प्राप्ति हो जाती है उस उसके हिरदे की शुद्धि की शर्त नहीं है पर गुरत्र से उद ही सिद्ध है जिस दिन हिरदा पूरा पाक है उस तो पहले नहीं इस वास्ते देखा गया कि तांत्रिक योगा ਤੇ ਬੜੇ ਬੜੇ ਮਲੀਨ ਲੋਕਾਂ ਕੋਲ ਵੀ ਹੈ ਜਿਵੇਂ ਹੁਣੇ ਮੈਂ ਅਰਜ਼ ਕੀਤੀ ਹੈ ਕਿ ਇਸ ਨਗਰ ਭਾਰਤ ਦੇ ਸਭ ਤੋਂ ਵੱਡਾ ਤਾੰਤ੍ਰਿਕ ਯੋਗੀ ਜੇਲ ਦੇ ਚ ਹੈ ਨੂਰ ਸ਼ਾ ਆਪਣੀ ਤਾੰਤ੍ਰਿਕ ਸਿੱਧੀ ਨੂੰ ਇਸ ਤਰ੍ਹਾਂ ਵਰਤੀ ਹੈ ਮਰਦਾਨੇ ਨੂੰ ਕਾਬੂ ਕਰ ਦਿਆ ਹੈ ਔਰ ਐਸਾ ਭਾਅ ਬਣਾ ਦਿੱਤਾ ਮਰਦਾਨੇ ਨੇ ਭੇਡ ਸਮਝ ਲਿਆ ਆਪਣੇ ਆਪ ਨੂੰ ਉਹਨੂੰ ਬੰਨ ਕੇ ਰੱਖ ਦਿੱਤਾ ਹੈ ਇਹ ਤਾੰਤ੍ਰਿਕ ਯੋਗੀ ਜਦ 우ਜੈਨ ਦੇਜ ਕੱਢੇ ਗਏ ਕੁਛ ਮਾਰੇ ਗਏ ਤੋ ਇਸਾਰੇ ਬੰਗਾਲ ਦੇ ਚਲੇ ਗਏ ਅਜ ਵੀ ਬੰਗਾਲ ਦੇ ਚ ਨੇ ਅਗਰ ਥੋੜੇ ਬਹੁਤ ਨੇ ਤੇ ਅਜ ਵੀ ਉਸੇ ਪਾਸੇ ਨੇ ਕੁਛ ਤਮਲ ਤੇ ਕੇਰਲਾ ਦੇ ਚ ਵੀ ਮੰਦੇ ਨੇ ਥੋੜੇ ਜੇ ਲੇਕਿਨ ਬਾਕੀ ਭਾਰਤ ਦੇ ਚ ਇਹਨਾਂ ਦੀ ਗੱਲ ਨਹੀਂ ਪਰ ਇਸ ਵਕਤ ਜਿਹੜਾ ਸਿਰਮੌਰ ਹੈ ਇਹ ਰਾਜਸਤਾਨੀ ਹੈ ਅਲਵਰ ਦਾ ਕਸਬਾ ਬੈਰੋੜ ਚੰਦਰਸwamy ਉਥਾਂ ਦਾ ਹੈ अरधन करके اربापति शक्ति करके सारे मिनिस्टर उसकी मुट्ठी च जो कामना तो कराना चांदा सी ओना नु करना पेंडा सी अर आम लोकी हैरान सने ने ने सयाणे बंदे इस दी मुट्ठी च किस तरह ले एदे काबूच किस तरह है खैर ए ते मैं थोड़ा जिया भी इस विद्या ते विश्वास रखण वाला मन काबू चा जाएगा ग्रिफनच आ जाएगा ग्रिफ ਇਸ ਲਈ ਸਤਿਗੁਰ ਨੇ ਸਾਨੂੰ ਇਸ ਚੱਕਰ ਵਿੱਚ ਨਹੀਂ ਪਾਇਆ ਔਰ ਕਹਿ ਦਿੱਤਾ ਹੈ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਇਹ ਪਰਿਪੂਰਣ ਪ੍ਰਮਾਤਮਾ ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਰਮੌਰ ਮੰਤਰ ਹੈ ਤੇਰਾ ਨਾਮ ਹੀ ਜੰਤਰਾਂ ਦੇ ਚੋਂ ਸਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਰਮੌਰ ਤੰਤਰ ਹੈ ਕਿਸੇ ਹੋਰ ਦੀ ਲੋੜ ਹੀ ਨਹੀਂ ਕਿਸੇ ਹੋਰ ਮੰਤਰ ਜੰਤਰ ਦੀ ਲੋੜ ਹੀ ਨਹੀਂ ਇਹ ਮੰਤਰ ਜੋ ਗੁਰਨਾਨਕ ਦੇ ਕੰਠ ਤੋਂ ਨਿਕਲਿਆ ਹੈ ਸਭ ਤੋਂ ਪ੍ਰਥਮ ਮੈਂ ਕਲ ਅਰਜ਼ ਕੀਤੀ ਸੀ ਕਿ ਆਪ ਦੀ ਪਕੜ ਦੇ ਚਾਇਆ ਹੈ ਪ੍ਰਮਾਤਮਾ ਦੇ ਬੋਲ ਬ੍ਰਹਿਮੰਡ ਦੇ ਬੋਲ ਬ੍ਰਹਿਮੰਡ ਦੀ ਧੁਨੀ ਇਹਨੂੰ ਕਹਿੰਦੇ ਨੇ ਬ੍ਰਹਿਮੰਡ ਦੀ ਧੁਨੀ ਜੋ ਹਰ ਵਕਤ ਗੂੰਜ ਰਹੀ ਹੈ ਠਾਕਰ ਹਮਰਾ ਸਦ ਬੋਲੰਤਾ ਪ੍ਰਮਾਤਮਾ ਸਦਾ ਬੋਲ ਰਿਹਾ ਹੈ ਸਦਾ ਵੇਖ ਰਿਹਾ ਹੈ ਸਦਾ ਸੁਣ ਰਿਹਾ ਹੈ ਤੋ ਸਦਾ ਬੋਲ ਰਿਹਾ ਹੈ ਤੋ ਕੀ ਬੋਲ ਰਿਹਾ ਹੈ ਏ ਬੋਲ ਜਿਨ੍ਹਾਂ ਦੀ ਪਕੜ ਦੇ ਚ ਆ ਜਾਣ ਉਹਨਾਂ ਨੂੰ ਹੀ ਅਸੀਂ ਕਹਿੰਦੇ ਆ ਗੁਰੂ ਪੈਗੰਬਰ ਅਵਤਾਰ ਆਵੇ ਪਕੜ ਦੇ ਚ ਆ ਨਾ ਦੇ ਔਰ ਅਵਤਾਰ ਪੈਗੰਬਰ ਗੁਰੂ ਦੇ ਬੋਲ ਜਿਸ ਦੀ ਪਕੜ ਦੇ ਚ ਆ ਜਾਣ ਉਸੇ ਨੂੰ ਅਸੀਂ ਕਹਿੰਦੇ ਆ ਗੁਰਸਿੱਖ ਗੁਰਮੁਖ ਬ੍ਰਹਮਗਣੀ ਪਗਤ ਸੰਤ ਹਰ ਇੱਕ ਦੀ ਪਕੜ ਦੇ ਚ ਪ੍ਰਮਾਤਮਾ ਦੇ ਸ਼ਬਦ ਨਹੀਂ ਆਉਂਦੇ ਹੈ ਤੋ avatars ਬਹੁਤ ਥੋੜੇ ਨੇ ਹਰ ਇੱਕ ਦੀ ਪਕੜ ਵਿੱਚ avatars ਦੇ ਬੋਲ ਵੀ ਨਹੀਂ ਆਉਂਦੇ ਤੋ ਭਗਤ ਬਹੁਤ ਥੋੜੇ ਨੇ ਤੋ ਬਹੁਤ ਜ਼ਿਆਦਾ ਨਹੀਂ ਗੁਰਮਖ ਬਹੁਤ ਥੋੜੇ ਨੇ ਬ੍ਰਮਗਣੀ ਬਹੁਤ ਥੋੜੇ ਨੇ ਬ੍ਰਮਗਣੀ ਤਿਉ ਗੁਰੂ ਦੇ ਬਲ ਜਿਸ ਦੇ ਅੰਦਰ ਸੁਨਾਗ ਹੈ ਪਕੜਦੇ ਚਾਹਗੇ ਅਰੁਨਾ ਬੋਲਨ ਚ ਉਲੇ ਨ ਹੋ ਗਏ avatars ਉਹ ਜੋ ਰੱਬੀ ਸੰਦੇਸ਼ਾ ਲੈ ਕੇ ਆਏ ਪੈਗਾਮ ਲੈ ਕੇ ਆਇਆ ਪੈਗੰਬਰ ਔਰ ਪੈਗਾਮ ਉਸ ਦੀ ਪਕੜ ਦੇ ਚਾ ਹੈ। ਈਸ਼ਵਰ ਨੇ ਉਸ ਨੂੰ ਚਣ ਲਿਆ ਹੈ। ਖੁਦਾ ਨੇ ਉਸ ਨੂੰ ਚਣ ਲਿਆ ਹੈ। ਲੈ ਪੈਗਾਮ ਪੁਚਾ ਜਗਤ ਦੇਚ ਸੁਣਾ ਜਗਤ ਨੂੰ। ਤਾਂ ਜਿਹੜੇ ਬੋਲ ਇਸ ਬ੍ਰਹਮੰਡ ਦੇ ਸਭ ਤੋਂ ਪਹਿਲੇ ਗੁਰੂ ਨਾਨਕ ਦੀ ਪਕੜ ਦੇ ਚਾ ਹੈ। ਉਹਨਾਂ ਬੋਲਾਂ ਦੇ ਚੋਂ ਪਹਿਲਾ ਬੋਲ ਹੈ ਇੱਕ ਦੇਖਣ ਨੂੰ ਤੇ ਇੱਕ ਗਣਤ ਦਾ ਪਹਿਲਾ ਅੱਖਰ ਹੈ। ਔਰ ਆਮ ਮਨੁੱਖ ਨੂੰ ਸ਼ਾਇਦ ਇਸ ਦੇ ਵਿੱਚ ਕੋਈ ਖਾਸ ਗੱਲ ਵੀ ਨਾ ਦਿਖਾਈ ਦੇ। ਮੰਦਫੜ ਹੈ। ਤਾਂ ਮਨ ਬਿਆਕਲ ਹੈ। ਮੰਦਫੜ ਹੈ ਤਾਂ ਮਨ ਚਿੰਤਾਤੁਰ ਹੈ। ਮੰਦਫੜ ਹੈ ਤਾਂ ਕਿਸੇ ਕਾਰਜ ਦੇ ਸਿੱਧੀ ਵੀ ਨਹੀਂ ਹੋਣ ਲੱਗੇ। ਦਿਫਾੜ ਦਾ ਮਤਲਬ ਦੋ ਪਾਸੇ ਮਨ ਖਿੱਚੇਗਾ। ਦੋ ਵਿਦਾਇਸ ਨੂੰ ਕਹਿੰਦੇ ਨੇ। ਤੂੰ ਮੰਗ ਇੱਕ ਹੋਏ। ਤੂੰ ਤਾਂ ਹੀ ਹੋ ਸਕਦਾ ਕੋਈ ਇੱਕ ਨਾਲ ਜੁੜੇ। ਤੂੰ ਜਗਤ ਦੇਸ਼ ਨਿਗਾਹ ਮਾਰੀਏ ਤੇ ਕੁਛ ਵੀ ਇੱਕ ਨਹੀਂ ਹੈ। ਜੇ ਤੁਸੀਂ ਕਹੋ ਇਹ ਸੁੰਦਰ ਹੈ ਤਾਂ ਕੋਈ ਰੂਪ ਵੀ ਖੜਾ ਹੈ। ਤੁਸੀਂ ਕਹੋ ਇਹ ਗੁਣਵਾਨ ਹੈ ਤਾਂ ਕੋਈ ਔਗਣਹਾਰਾ ਵੀ ਖੜਾ ਹੈ। ਤੁਸੀਂ ਕਹੋ ਇਹ ਬਹੁਤ ਵੱਡਾ ਹੈ ਤਾਂ ਕੋਈ ਛੋਟਾ ਵੀ ਖੜਾ ਹੈ। ਜਗਤ ਦੇਸ਼ ਤੇ ਦੋ ਇਹ ਤਹਿ। ਤੁਸੀਂ ਕਹੋ ਬਹੁਤ ਸਿਆਣਾ ਹੈ ਤੇ ਕੋਈ ਮੂੜ ਵੀ ਖੜਾ ਹੈ। ਤੁਸੀਂ ਕਹੋ ਬਹੁਤ ਸ਼ਾਂਤ ਮਈਏ ਤੇ ਕੋਈ ਗਰੋਧੀ ਵੀ ਖੜਾ ਹੈ। ਤੁਸੀਂ ਆਖੋ ਬੜਾ ਫਰਾਗ ਦਿਲ ਹੈ ਤੇ ਫਿਰ ਕੋਈ ਤੰਗ ਦਿਲ ਵੀ ਖੜਾ ਹੈ। ਤੁਸੀਂ ਆਖੋ ਬਹੁਤ ਮਿੱਠ ਬੋਲੜਾ ਹੈ। ਤੋ ਕੁੜਤਨ ਬੋਲਣ ਵਾਲਾ ਵੀ ਖੜਾ ਹੈ। ਜਗਤ ਤੇ ਦਰ ਤੇ ਖੜਾ ਹੈ। ਇੱਕ ਹੈ। ਤੁਸੀਂ ਸੰਸਾਰ ਦੇ ਵਿੱਚ ਇੱਕ ਨਹੀਂ ਲੱਭ ਸਕਦੇ। ਤੁਸੀਂ ਇਤਨਾ ਕੋਈ ਪੁਰਸ਼ ਹੈ ਤੇ ਫਿਰ ਕੋਈ ਇਸਤਰੀ ਵੀ ਖੜੀ ਹੈ। ਤੁਸੀਂ ਇਤਨਾ ਅਖੋਏ ਬੱਚਾ ਹੈ ਤਾਂ ਫਿਰ ਕੋਈ ਜਵਾਨ ਵੀ ਖੜਾ ਹੈ ਇੱਕ ਦੇ ਮੁਕਾਬਲੇ ਤੇ ਦੂਜਾ ਖੜਾ ਹੈ ਜਗਤ ਵਿੱਚ ਇੱਕ ਨਹੀਂ ਹੈ ਕਿਧਰੇ ਵੀ ਇੱਕ ਨਹੀਂ ਹੈ ਤੁਸੀਂ ਕਿਸੇ ਚ ਇੱਕ ਚੀਜ਼ ਦਾ ਨਾਮ ਹੈ ਉਹ ਦੂਜਾ ਖੜਾ ਹੈ ਤੁਸੀਂ ਆਖੋਏ ਬਹੁਤ ਮਿੱਠਾ ਹੈ ਤਾਂ ਫਿਰ ਬਹੁਤ ਕੌੜਾ ਵੀ ਹੈ ਕੁਝ ਸਿਰਫ ਕੌੜਾ ਨਹੀਂ ਮਿੱਠਾ ਵੀ ਹੈ ਸਿਰਫ ਮਿੱਠਾ ਨਹੀਂ ਕੌੜਾ ਵੀ ਹੈ ਤੁਸੀਂ ਆਖੋ ਬڑا ਸੁਖ ਹੈ ਬڑا ਸੁਖ ਹੈ ਔਰ ਬੜੇ ਰਸ ਦੇ ਚ ਹੈ ਤੋ ਕਿਧਰੇ ਬੇਰਸਈ ਦੀ ਹੈ ਕਿਧਰੇ ਦੁੱਖ ਵੀ ਹੈ ਇਹ ਹਸ ਰਿਹਾ ਹੈ ਬਹੁਤ ਹਸ ਰਿਹਾ ਹੈ ਤੋ ਯਕੀਨ ਜਾਣੋ ਫਿਰ ਕੋਈ ਰੋ ਵੀ ਰਿਹਾ ਕਿਧਰੇ ਕਿਧਰੇ ਹੰਝੂ ਵੀ ਟਪਕ ਰਹੇ ਨੇ ਸੰਸਾਰ ਇੱਕ ਰੰਗੀ ਨਹੀਂ ਹੈ ਔਰ ਕੋਈ ਸੰਸਾਰ ਦੇ ਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਉਸੇ ਨੂੰ ਕਹਿੰਦੇ ਨੇ ਬੰਦਾ ਸੰਸਾਰੀ ਹੈ ਔਰ ਮੂੜ ਹੈ ਨਾਦਾਨ ਹੈ ਇਹਨੂੰ ਸਮਝ ਨਹੀਂ ਸੰਸਾਰ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਸਿਰਫ ਆਖੇ ਹਾਸਾ ਚਾਹੀਦਾ ਹੈ ਰੋਣਾ ਨਹੀਂ ਐਸਾ ਹੈ ਹੀ ਨਹੀਂ ਤੁਸੀਂ ਆਖੋ ਜਨਮ ਹੋਇਆ ਕਿਸੇ ਦਾ ਤੁਸੀਂ ਯਕੀਨ ਜਾਣੋ ਉਸੇ ਦਿਨ ਕਿਦਰੇ ਮਰਨ ਵੀ ਹੋਇਆ ਉਸੇ ਦਿਨ ਹੋਇਆ ਕਿਸੇ ਵੀ ਅਰਥੀ ਵੀ ਨਿਕਲੀ ਔਰ ਕਬੀਰ ਤੇ ਇੰਜ ਕਹਿੰਦੇ ਨੇ ਜੀਵਨ ਤੇ ਮਰਨ ਦੋਵੇਂ ਇਕੱਠੇ ਚੱਲਦੇ ਨੇ ਨਾਲ-ਨਾਲ ਚੱਲਦੇ ਨੇ ਜਿਵੇਂ ਇੱਕ ਦੂਜੇ ਦੀ ਬਾਹ ਪਕੜ ਕੇ ਕੋਈ ਚਲੇ ਕਿ ਜੀਵਨ ਤੇ ਮਰਨ ਇੱਕ ਦੂਜੇ ਦਾ ਹੱਥ ਪਕੜ ਕੇ ਚੱਲਦੇ ਨੇ ਉਹ ਕਿਸ ਤਰ੍ਹਾਂ ਕਬੀਰ ਇਸ ਨੂੰ ਇਸ ਪੰਕਤੀ ਸਪਸ਼ਟ ਕਰਦੇ ਨੇ ਜਨਨੇ ਜਾਨਤ ਹੈ ਸੁਤ ਬੜਾ ਹੋਤ ਹੈ ਇਤਨਾ ਕ ਨਾ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਵੱਡਾ ਹੋਣਾ ਛੋਟਾ ਹੋਣਾ ਕਬੀਰ ਕੰਦ ਇਕੱਠੇ ਚਲਦੇ ਨੇ ਇੱਕ ਮਨੁੱਖ ਜਮਿਆ ਤੇ ਚਲੋ 70 ਜਾਂ 80 ਸਾਲ ਦੀ ਉਸ ਉਮਰ ਲੈ ਕੇ ਆਇਆ ਹੋਵੇ ਤੇ ਅੱਜ ਦਾ ਇੱਕ ਦਿਨ ਲੱਗਿਆ ਤੇ ਅਸੀਂ ਕਹਿੰਦੇ ਇੱਕ ਦਿਨ ਇਹ ਵੱਡਾ ਹੋ ਗਿਆ ਪਰ ਕਬੀਰ ਕਹਿੰਦੇ 80 ਸਾਲਾਂ ਦੇ ਵਿੱਚ ਇੱਕ ਦਿਨ ਛੋਟਾ ਵੀ ਹੋ ਗਿਆ ਘਟ ਵੀ ਗਿਆ ਇੱਕ ਦਿਨ ਤੇ ਘਟ ਗਿਆ ਠੀਕ ਹੈ ਵੱਡਾ ਹੋਇਆ ਛੋਟਾ ਵੀ ਹੋਇਆ ਤੇ ਵੱਡਾ ਹੋਣਾ ਛੋਟਾ ਹੋਣਾ ਇਕੱਠੇ ਚੱਲਦੇ ਨੇ ਤੇ ਜੀਵਨ ਤੇ ਮਰਨ ਇਕੱਠੇ ਚੱਲਦਾ ਹੈ ਹਰ ਵਕਤ ਅਸੀਂ ਜੀ ਰਹਿਆ ਗੁਸਤਾਖੀ ਮਾਫ ਹਰ ਵਕਤ ਅਸੀਂ ਮਰ ਰਹੇ ਹਾਂ ਅਸੀਂ ਸਵੇਰੇ ਜੋ ਕੁਝ ਸੀ ਹੁਣ ਉਹ ਨਹੀਂ ਆ ਬਹੁਤ ਕੁਝ ਸਰੀਰ ਦੇ ਚ ਮਰ ਗਿਆ ਬਹੁਤ ਕੁਝ ਸਰੀਰ ਦੇ ਚ ਨਵਾਂ ਪੈਦਾ ਹੋਇਆ ਇਹ ਇਕੱਠਾ ਚੱਲਦਾ ਹੈ ਰੋਜ ਕੁਛ ਅਸੀਂ ਅੱਜ ਹਾਂ ਕੱਲ ਨਹੀਂ ਹਾਂ ਕੋਈ ਬੱਚਾ ਇੱਕ ਦਿਨ ਦੇ ਚ ਜਵਾਨ ਨਹੀਂ ਆਉਂਦਾ ਰੋਜ਼ ਹੋ ਰਿਹਾ ਕੋਈ ਜਵਾਨ ਇੱਕ ਦਿਨ ਦੇ ਚ ਬੁੱਢਾ ਨਹੀਂ ਆਉਂਦਾ ਰੋਜ਼ ਬੁੱਢਾ ਹੋ ਰਿਹਾ ਤੇ ਇੰਜ ਕਹਿ ਲਈ ਜਵਾਨੀ ਬੁੱਢੇ ਪਾ ਦੋਵੇਂ ਇਕੱਠੇ ਚੱਲਦੇ ਨੇ ਔਰ ਕੀ ਇੰਜ ਕਹਿ ਲਈ ਤੇ ਇੰਜ ਕਹਿ ਲਈ ਕੋਈ ਮਨੁੱਖ ਮੌਤ ਦੀ ਯਾਤਰਾ ਇੱਕ ਦਿਨ ਦੇ ਚ ਨਹੀਂ ਪੂਰੀ ਕਰਦਾ ਰੋਜ਼ ਮਰ ਰਿਹਾ ਹੈ और एक दिन संपूर्ण तौर पर मर जाता है ए जीवना, ए मरना ये जवानी ए, ए बुढ़ेपा बचपन जवानी चलते हैं खुशी ते गम कटे चलते हैं हासे ते रोने कट्ठे चलते हैं मेरे एक मित्र सन इत गगन पाकिस्तानी करके उन्होंने कहें है ਪਰ ਉਹਨਾਂ ਨੇ ਲੈਂਦੀ ਪੰਜਾਬੀ ਲੈਂਦੀ ਭਾਸ਼ਾ ਵਿੱਚ ਬੜਾ ਸਾਹਿਤ ਲਿਖਿਆ ਹੈ। ਐਰ ਸਾਹਿਤ ਰਤਨ ਦਾ ਅਵਾਰਡ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਦਿੱਤਾ ਹੈ, ਪੰਜਾਬ ਗਵਰਨਮੈਂਟ ਨੇ ਵੀ ਦਿੱਤਾ ਹੈ। ਦੋਵੇਂ ਕਿਡਨੀ ਆ ਵਿਚਾਰੇ ਦੀ ਫੇਲ ਹੋ ਗਈਆਂ ਨੇ। ਤੇ ਮੈਨੂੰ ਇੱਕ ਦਰਦ ਭਰੀ ਚਿੱਠੀ ਉਹਨਾਂ ਨੇ ਅਲਵਰ ਦੇ ਵਿੱਚ ਲਿਖੀ। ਤੇ ਮੈਂ ਉਸ ਤੋਂ ਬਾਅਦ 10 ਦਿਨ ਲਈ ਮਨੀਲਾ ਗਿਆ ਫਿਲੀਪੀਨ ਉੱਥੋਂ ਉਹਨਾਂ ਨੂੰ ਇੱਕ ਚਿੱਠੀ ਲਿਖੀ ਤੇ ਜਿਸ ਦਿਨ ਮੈਂ ਪਹਿਲੇ ਉਤਰਿਆ ਅਮਰੀਕਾ ਦੇ ਚ ਸਨ ਫਿਲਿਪੀਨਸਿਸ ਕੋ ਅਰਪੋਰਟ ਤੇ ਗੁਰਵਾਰੇ ਪਹੁੰਚਿਆ ਸਨੋਸੇ ਤੂੰ ਸਭ ਤੋਂ ਪਹਿਲੇ ਉਹਨਾਂ ਦੀ ਫੋਨ ਆਈ ਆਵਾਜ਼ ਮੈਂ ਪਹਿਚਾਣ ਲਈ ਬਸ ਮੇਰੀ ਆਵਾਜ਼ ਉਹਨਾਂ ਦੇ ਕੰਨ ਵਿੱਚ ਗਈ ਰੋਣਾ ਮੇਰੇ ਕੰਨ ਨਾ ਚੁਕੇ। ਤੇ ਮੈਂ ਕਿ ਕੁਝ ਕਹੋਗੇ ਨਹੀਂ। ਕਹਿਣ ਲੱਗੇ ਤੁਸੀਂ ਚਿੱਠੀ ਇਸ ਤਰ੍ਹਾਂ ਦੀ ਲਿਖੀ ਹੈ। ਤਾਂ ਇਹ ਉਹ ਚਿੱਠੀ ਮੈਨੂੰ ਮਿਲੇ ਅਜ 20 ਦਿਨ ਹੋ ਗਏ ਨੇ ਪਰ ਮੈਂ ਤੇ 20 ਦਿਨਾਂ ਤੋਂ ਰੋ ਰਹਾ ਹਾਂ। ਸ਼ਾਇਦ ਇਹ ਰੋਣਾ ਮੇਰਾ ਥਮੇ ਤੁਸੀਂ ਮੈਨੂੰ ਆਕੇ ਮਿਲੋ। ਪਰ ਇਹ ਜਿਹੜੀ ਚਿੱਠੀ ਹੈ ਜਿਸ ਵਿੱਚ ਤੁਸੀਂ ਲਿਖਿਆ ਹੈ ਇਹ ਮੈਨੂੰ ਤੁਸੀਂ ਸੁਣਾਓ ਮੈਂ ਖੁਦ ਪਾਚੇ ਗਏ ਨਹੀਂ ਬਲਵਿੰਦਰ ਸਿੰਘ ਵੀ ਨਾਲ ਅਸੀਂ ਇਕੱਠੇ ਗਏ ਮੈਂ ਕਿਹਾ ਮਿੱਤਰ ਦੀਆਂ ਦੋਵੇਂ ਕਿਡਨੀਆਂ ਫੇਲ ਚਲਣ ਤੋਂ ਸਮਰਥ ਅਰਦਾਵਨ ਜੋ ਘਟ ਤੋਂ ਘਟ ਪੰਜਾਬ ਕਿਤਾਬਾਂ ਦਾ ਲਿਖਾਰੀ ਹੈ ਬੜਾ ਜ਼ਰਖੈਜ਼ ਦਿਮਾਗ ਔਰ ਇਸ ਹਾਲਤ ਵਿੱਚ ਵੀ ਲਿਖੀ ਜਾ ਰਿਹਾ ਹੈ। ਔਰ ਜਿਉ ਉਸ ਦੇ ਘਰ ਪਹੁੰਚਿਆ ਪਹਿਲੇ ਕਿਤਾਬਾਂ ਦਾ ਹੀ ਪੁਲੰਦੇ ਮੇਰੇ ਅੱਗੋਂ ਰੱਖੇ ਵੀ ਜਿਹੜੇ ਛਪੇ ਨਹੀਂ ਅਜੇ। ਔਰ ਘਰ ਦਾ ਮਾਹੌਲ ਐਸਾ ਕਿ ਕੋਈ ਇਸ ਦੀ ਲੇਖਣੀ ਨੂੰ ਨਹੀਂ ਸਮਝਦਾ ਕੋਈ ਇਸ ਦੀ ਸੋਚਣੀ ਨੂੰ ਨਹੀਂ ਸਮਝਦਾ। ਕੋਈ ਸਰੋਤਾ ਵੀ ਨਹੀਂ ਕੋਈ ਸੁਣੇ। ਬੜੀ ਉਮੰਗਾ ਤੇ ਤਰੰਗਾ ਮੈਂ ਸੁਨੋਏ ਨਜ਼ਮ ਸੁਣਾਈ ਤਾਂ ਮੈਂ ਸੁਣੀ ਤੇ ਉਸਨੇ ਸੱਜਣੇ ਤਰ੍ਹਾਂ ਨਾਲ ਲੇਕਿਨ ਕਹਿ ਲਗਾ ਮੈਂ ਹੁਣ ਸੁਨੋਜ਼ੇ ਤੱਕ ਤੁਹਾਨੂੰ ਛੱਡਣ ਜਾਣਾ ਮੈਂ ਕਹਿੰਨੇ ਤੁਹਾਡੀ ਤਬੀਅਤ ਠੀਕ ਨਹੀਂ ਇਸ ਹਾਲਤ ਦੇ ਚ ਨਹੀਂ ਕੰਦਾ ਨਹੀਂ ਕਾਰ ਦੇ ਚ ਬੈਠ ਨਹੀਂ ਸਕਦੇ ਚੜਾਇਆ ਦੋ ਆਦਮੀਆਂ ਨੇ ਨਾਲ ਜਾਣਾ ਸਵਾਭਾਵ ਕਿਤਨੀ ਗਲਤ ਮੈਂ ਤੁਹਾਨੂੰ ਲੇਖਣੀ ਵੀ ਸੁਣਾ ਦਿਆਂ ਧਿਆਨ ਨਾਲ ਸਰਵਨ ਕਰਨਾ ਮੈਂ ਬਚਪਨ ਤੋਂ ਉਰਦੂ ਦਾ ਸ਼ਾਇਰ ਰਹਾ ਫਿਰ ਸੰਸੈ 47 ਦੇ ਗੁਰੂ ਨਾਨਕ ਨੇ ਮੈਨੂੰ ਆਪਣੀ ਬਾਣੀ ਦਾ ਪ੍ਰਚਾਰਕ ਬਣਾ ਦਿੱਤਾ ਬਚਪਨ ਤੋਂ ਇਹ ਸ਼ਾਇਰੀ ਅੰਦਰੋਂ ਫੁੱਟਦੀ ਸੀ ਲਿਖੀ ਮੈਂ ਬਹੁਤ ਸਾਰੀ ਹੈ ਇਸ ਗੀਤ ਨੇ ਮੇਰੀ ਇਸ ਨਜ਼ਮ ਨੇ ਇੱਕ ਚੋਟੀ ਦੇ ਸ਼ਾਇਰ ਨੂੰ ਇੱਕ ਚੋਟੀ ਦੇ ਸਾਹਿਤਕਾਰ ਨੂੰ ਇਤਿਹਾਸਕਾਰ ਨੂੰ ਜਦ ਇਤਨਾ ਮੋਤਾਸਰ ਕੀਤਾ ਤੇ ਇਸ ਨਜ਼ਮ ਮੈਨੂੰ ਵੀ ਕੰਠ ਹੋ ਗਈ ਵਰਨਾ ਮੈਨੂੰ ਆਪਣੀਆਂ ਸਾਰੀਆਂ ਰਚਨਾਵਾਂ ਯਾਦ ਪਈ ਨਹੀਂ ਮੈਨੂੰ ਵੀ ਆਪਣੀ ਲੇਖਣੀ ਸਾਹਮਣੇ ਕਰਨੀ ਪੈਂਦੀ ਹੈ मैनू कंठ हो गई थानू सरवन खरा हर एक रंज में राहत है आदमी के लिए हर एक रंज में राहत है आदमी के लिए पयाम में मौत भी मौजा है जिंदगी के लिए जरूर पुराने बुजुर्ग तो उर्दू समझते हो गए नवे आदित में हूं मजबूरी पया में मौत भी मौजा है जिंदगी के लिए चमन के फूल तो हर एक को नहीं मिलते चमन के फूल तो हर एक को नहीं मिलते बाहर आती है लेकिन किसी किसी के लिए ਉਹ ਨਹੀਂ ਕਾ ਸ਼ੀਸ਼ਾਏ ਦਿਲ ਚੂਰ ਚੂਰ ਹੋ ਕੇ ਰਹਾ ਤਰਸ ਰਹੇ ਥੇ ਜੋ ਦੁਨੀਆ ਮੈਂ ਦੋਸਤੀ ਕੇ ਲਿਏ ਐਸੀ ਦੋਸਤੀ ਕਿਸ ਨੂੰ ਮਿਲੀ ਜਿਸ ਦੇ ਨਾਲ ਦੁਸ਼ਮਣੀ ਨਾ ਹੋਵੇ ਇਕੱਠੀ ਚੱਲਦੀ ਹੈ ਇਕੱਲਾ ਦੋਸਤ ਨਹੀਂ ਹੋ ਸਕਦਾ ਇਹ ਵੀ ਮੈਂ ਅਰਜ਼ ਕਰਦਾ ਹਾਂ ਪਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ ਜੋ ਸਭ ਤੋਂ ਵੱਡੇ ਦੋਸਤ ਆਉਂਦੇ ਨੇ कभी बगौर मुताला करके देखना ऐसा अनुभव होया हुए वो गल वखरी नहीं हो तो हो जाएगा ऐसा केड़ा मनुख है जो जिंदगी ना रास्ता चुना लेंगे उन्हीं का शीशा है दिल चूर चूर हो के रहा तरस रहे थे जो दुनिया में दोस्ती के लिए हमारे बाद अंधेरा रहेगा महफिल में ਬਹੁਤ ਚਿਰਾਗ ਜਗਾਓਗੇ ਰੋਸ਼ਨੀ ਕੇ ਲਈ ਇਹ ਪਰਚਾ ਮੇਰਾ ਲਿਖਿਆ ਆ ਮੈਨੂੰ ਕਹਿਣ ਲੱਗਾ ਮੈਂ ਕਈ ਦਿਨ ਸੀਨੇ ਨਾਲ ਲਾਈ ਰੱਖਿਆ ਹੈ ਉਹਗਾ ਸਾਇਦਕਾਰ ਹੈ ਔਰ ਕਹਿੰਦਾ ਜਿਨ੍ਹਾਂ ਨੂੰ ਮੈਂ ਬਹੁਤ ਆਪਣਾ ਸਮਝਿਆ ਸੀ ਬਹੁਤ ਆਪਣਾ ਸਮਝਿਆ ਸੀ ਬਹੁਤ ਪਰਾਇਣਿਕਲੇ ਬਹੁਤ ਪਰਾਇਣਿਕਲੇ ਬਹੁਤ ਪਰाये ਨਿਕਲੇ ਮੈਂ ਕਿ ਆਪਣੇ ਤੇ ਪਰाये ਇਹ ਦੋਵੇਂ ਇਕੱਠੇ ਨਾਲ ਚੱਲਦੇ ਰਹਿ ਪਰ ਅਸੀਂ ਇਹ ਸਮਝਦੇ ਰਹੇ ਆਪਣੇ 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 ਕਾਸ਼ ਸੁਰੂਤੋ ਇਸ ਤਰ੍ਹਾਂ ਚੱਲਦੇ ਇਹ ਆਪਣੇ ਪਰाये ਵੀ ਨੇ ਇਹ ਪਰाये ਆਪਣੇ ਵੀ ਨੇ ਇਸ ਤਰ੍ਹਾਂ ਚੱਲਦੇ ਹੋਰ ਪਤਾ ਨਹੀਂ ਮੈਂ ਜੋ ਅਰਜ਼ ਕਰ ਰਹੇ ਹਾਂ ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਕਿ ਨਹੀਂ संसार दो रंगी है सिर्फ अपने नहीं पराए भी नहीं दो में कट्ठे चलते और जो अपना है वो ही पराया है और जो पराया है वो ही अपना है ये भी मैं अर्ज कर दिया इसमें इस तरीके लैं है जवानी कितों प्रगट होएगी इसे बचपने चो बुढ़ेपा कितों प्रगट होएगा इसे ही जवानी तो ਮੌਤ ਕਿੱਥੋਂ ਪ੍ਰਗਟ ਹੋਏਗੀ ਇਸੇ ਬੁੜੇ ਵਿੱਚ ਹੋਰ ਕਿੱਥੋਂ ਹੋਏਗੀ ਕਿ ਦੁਸ਼ਮਣੀ ਕਿੱਥੋਂ ਪ੍ਰਗਟ ਹੋਏਗੀ ਇਸੇ ਹੀ ਅਪਨੰਤ ਤੋਂ ਇਸੇ ਹੀ ਮੇਤਰਤਾ ਤੋਂ ਇਸੇ ਹੀ ਦੋਸਤੀ ਤੋਂ ਇਹ ਤੇ ਸੰਸਾਰ ਦੌਰੰਗੀ ਹੈ ਤੇ ਸੰਸਾਰ ਦੇ ਵਿੱਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਹੁੰਦਾ ਹੈ ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ ਸਭ ਇੱਕ ਦਿਖਾਈ ਦਿੰਦਾ ਹੈ ਇੱਕ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਨਿਕਲੇ ਆ ਇੱਕ ਔਰ ਮੈਂ ਸਮਝਦਾ ਕਿ ਉੱਥੋਂ ਹੀ ਨਿਕਲ ਸਕਦਾ ਜੋ ਇੱਕ ਦਾ ਰੂਪ ਹੋ ਗਿਆ ਇੱਕ ਦੀ ਤਸਵੀਰ ਹੋ ਗਿਆ ਜਿਸ ਦੇ ਕੋਲ ਇੱਕ ਦੀ ਸੋਚਣੀ ਹੈ ਇੱਕ ਦਾ ਹੀ ਗਿਆਨ ਹੈ ਇਕਦੀ ਹੀ ਗੱਲ ਐ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਦੁਬਦਾ ਨਾ ਪੜੋਂ ਹਰ ਬਿਨ ਅਵਰ ਨ ਪੋਜੋਂ ਮੜੀ ਮਸਾਂਣ ਨ ਜਾਈ ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾ ਤ੍ਰਿਸ਼ਨਾ ਨਾਮ ਬੁਝਾਈ ਦੁਬਦਾ ਮੈਂ ਪੜਦਾ ਹੀ ਨਹੀਂ ਮਨ ਬਫਾੜ ਹੋਵੇ ਮੈਂ ਸਭ ਕੁਝ ਪੜਨਾ ਹੀ ਨਹੀਂ ਚਾਹਦਾ ਗੁਰੂ ਨਾਨਕ ਮੈਂ ਸਭ ਕੁਝ ਸੁਣਨਾ ਹੀ ਨਹੀਂ ਚਾਹਦਾ ਮੈਂ ਸਭ ਕੁਝ ਦੇਖਣਾ ਵੀ ਨਹੀਂ ਚਾਹੁੰਦਾ ਦੋ ਦਿਖਾਈ ਦੇਣ ਦੋ ਸੁਣਾਈ ਦੇਣ ਮੈਂ ਦਬਦਾ ਨਹੀਂ پڑਣੀ ਦਬਦਾ ਨਾ ਪੜਾਂ ਐਲਾਨੀਆਂ ਕਰ ਰਹੇ ਨਹੀਂ ਪੜਨਾ ਮੈਂ ਗੁਰਨਾਮਿਕ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਨਿਕਲਿਆ ਇੱਕ ਹੁਣ ਉਹ ਇੱਕ ਕੀ ਹੈ ਉਹ ਇੱਕ ਕੌਣ ਹੈ ਉਹਦਾ ਸਰੂਪ ਕੀ ਹੈ ਉਸਦਾ ਸੁਭਾਅ ਕੀ ਹੈ ਉਦਾ ਕਰਮ ਕੀ ਹੈ ਉਸ ਦਾ ਧਰਮ ਕੀ ਹੈ ਇਹ ਸਾਰੀ ਵਿਆਖਿਆ ਜਿੰਨਾ ਬੋਲਾਂ ਚ ਕਰਦੇ ਨੇ ਉਹਨੂੰ ਗੁਰਮਤਿ ਵਿੱਚ ਕਹਿੰਦੇ ਨੇ ਮੂਲ ਮੰਤਰ ਉਸ ਇੱਕ ਦਾ ਵਾਸਵ ਕਰਮ ਕੀ ਹੈ ਸਵਾਉ ਕੀ ਹੈ ਰੂਪ ਕੀ ਹੈ ਰੰਗ ਕੀ ਹੈ ਸਾਰੀ ਵਿਆਖਿਆ ਕਰਦੇ ਨੇ ਜਗਤ ਸਾਰਾ ਕਰਮ ਦੇ ਬੰਧਨ ਦੇ ਚ ਉਹ ਨਹੀਂ ਹੈ ਜਗਤ ਸਾਰਾ ਧਰਮ ਦੇ ਬੰਧਨ ਵਿੱਚ ਉਹ ਨਹੀਂ ਧਰਮ ਤੇ ਮੁਰਾਦਾ ਮਰਿਆਦਾ ਕਲਗੀਧਰ ਪਿਤਾ ਕਹਿੰਦੇ ਨਾ ਅਕਰਮ ਹੈ ਆਧਰਮ ਹੈ ਜਦ ਸਭ ਪਰਦੇ ਹੋਗੇ ਇਹ ਪ੍ਰਭੂ ਤੇਰੇ ਵਿੱਚ ਕੋਈ ਕਰਮ ਨਹੀਂ ਤੂੰ ਕਿਸੇ ਵੀ ਕਰਮ ਦੀ ਲਪੇਟ ਦੇ ਵਿੱਚ ਨਹੀਂ ਔਰ ਤੂੰ ਕਿਸੇ ਵੀ ਮਰਿਆਦਾ ਦੇ ਵਿੱਚ ਬਜਿਆ ਹੋਇਆ ਨਹੀਂ ਅਗਰ ਤੂੰ ਮਰਿਆਦਾ ਦੇ ਵਿੱਚ ਬਜਿਆ ਹੋਵੇਂ ਤਾਂ ਇਹ ਨਹੀਂ ਹੋ ਸਕਦਾ ਕਿ ਇੱਕ ਜਾਗੰਦੇ ਨਾਲਹਿਨ ਇੱਕ ਨਾ ਸੁਤਿਆਂ ਦੇ ਉਠਾਰੀ ਮਰਿਆਦਾ ਤੇ ਇਹ ਹੀ ਹੈ ਜੋ ਅਮਰਤ ਵੇਲੇ ਉਠੇਗਾ ਉਹਦੀ ਝੋਲੀ ਚ ਪੈ ਗਈ ਇਹ ਦਾਤ ਪਹਿਲੀ ਰਾਤੀ ਫੁੱਲੜਾ ਫਲ ਵੀ ਪਛਾਂ ਰਾਤ ਜੋ ਜਾਗਨ ਸੇ ਲੈਣਗੇ ਸਾਈ ਕੰਨੋ ਦਾਤ ਤੋ ਸਾਈ ਦੀ ਮਰਿਆਦਾ ਪ੍ਰਭੂ ਦੀ ਮਰਿਆਦਾ ਫਰੀਦ ਅੱਗੇ ਕਰ ਰਹੇ ਨੇ ਸੁਣਾ ਰਹੇ ਨੇ ਸਾਨੂੰ ਅਗਲਾ ਸ਼ਲੋਕ ਗੁਰੂ ਨਾਨਕ ਦਾ ਹੈ ਇਸ ਸ਼ਲੋਕ ਦੇ ਨਾਲ ਇਹ ਦੂਜਾ ਸ਼ਲੋਕ ਮੱਲਾ ਪਹਿਲਾ ਹੈ ਦਾਤੀ ਸਾਹਿਬ ਸੰਧੀਆਂ ਕਿਆ ਚੱਲੇ ਤਿਸ ਨਾਲ ਇੱਕ ਜਾਗਨ ਦੇ ਨਾਲ ਹੈ ਨਿਕ ਨਾ ਸੁਤਿਆਂ ਦੇ ਉਠਾਲ ਉਹ ਬੇਪਰਵਾਹ ਵੀ ਬੜਾ ਹੈ ਨਿਯਮ ਤੇ ਜ਼ਰੂਰ ਹੈ ਮਰਿਆਦਾ ਤੇ ਜ਼ਰੂਰ ਹੈ ਜੋ ਸਮੇਂ ਉੱਠਦੇ ਨੇ ਬਖਸ਼ਿਸ਼ਾਂ ਦੇ ਪਾਤਰ ਬਣ ਜਾਂਦੇ ਨੇ ਔਰ ਜਿਸ ਤੇ ਗੈਬੀ ਮਹਿਰ ਕਰ ਦਿੰਦਾ ਹੈ ਸੁੱਤੇ ਨੂੰ ਵੀ ਆ ਪਠਾਲ ਦਿੰਦਾ ਕਿਸੇ ਮਰਿਆਦਾ ਦੇ ਚ ਬਜਿਆ ਹੋਇਆ ਨਹੀਂ ਆ ਕਰਮ ਹੈ ਆ ਅਧਰਮ ਹੈ ਉਹ ਬੇਪਰਵਾਹੀ ਹੈ ਅਦਾਲਤ ਦੇ ਚ ਇੱਕ ਕਾਨੂੰਨ ਹੈ ਔਰ ਉਸ ਕਾਨੂੰਨ ਦੇ ਮੁਤਾਬਿਕ ਫੈਸਲਾ ਹੋਵੇਗਾ ਈਸ਼ਵਰ ਅਦਲ ਕਰਦਾ ਹੈ ਜਾਂ ਈਸ਼ਵਰੀ ਦੁਨੀਆ ਇੱਕ ਅਦਾਲਤ ਹੈ لیکن اوتھے بے پرواہی بھی ہے بکسش بھی ہے۔ بکسش لئی کوئی جگہ نہیں ہے عدالت وچ قانون قانون ہے سب لئی ایک ہے۔ پر اوتھے بے پرواہی ہے۔ اودی بے پرواہی ایسی بھی ہے ہو سکدا ہے گن کا ایک ویسوا ہے پر دیویاں تو اونچی ہو گئی، بدتنی ہو گئی۔ اجامل ਇਕ ਵਕਤ ਦਾ ਦੁਰਾਚਾਰੀ ਮਨੁੱਖ ਹੈ ਭਗਤੋ ਕੇ ਬਾਲਮੇਕ ਇਕ ਵਕਤ ਦਾ ਡਾਕੂ ਹੈ ਕਾਤਲ ਹੈ ਕਮਾਲ ਦੀ ਗੱਲ ਚੋਟੀ ਦੇ ਰਿਸ਼ੀਆਂ ਦੇਚ ਉਹ شمار ਚੋਟੀ ਦੇ ਕਵੀਆਂ ਦੇਚ ਉਹ شمار ਚੋਟੀ ਦੇ ਸੰਗੀਤਕਾਰਾਂ ਦੇਚ ਉਹ شمار ਬ੍ਰਹਮੇ ਨੇ ਜੇ ਸੰਗੀਤ ਨੂੰ ਵੇਦਾਂ ਦੇਚ ਦਰਜ ਕੀਤਾ ਉਸ ਸੰਗੀਤ ਨੂੰ ਆਪਣੀ ਜ਼ਬਾਨ ਨਾਲ ਪ੍ਰਗਟ ਕੀਤਾ ਬਾਲਮੇਕ ਨੇ ਇਨੂੰ ਆਦੀ ਸੰਗੀਤਕਾਰ ਮੰਨਦੇ ਨੇ ਆਦੀ ਕਵੀ ਮੰਨਦੇ ਨੇ ਔਰ ਕਮਾਲ ਦੀ ਗੱਲ ਇਤਨਾ ਗਿਆਨ ਨਿਕਲਿਆ ਉਸ ਦੇ ਅੰਦਰ ਪਰ ਕੈਦ ਇਹ ਤੇ ਕਾਤਮ ਸੀ ਇਤੇ ਬਕਾਇਤ ਸੀ ਇਤੇ ਰੋਜ਼ ਇੱਕ ਬੰਦਾ ਲੁੱਟਣਾ ਲਵੇ ਤੇ ਇਸ ਨੂੰ ਚੈਨ ਨਹੀਂ ਮਿਲਦਾ ਸੀ ਕਤਲ ਨਾ ਕਰ ਦੇਵੇ ਇਸ ਨੂੰ ਚੈਨ ਨਹੀਂ ਮਿਲਦਾ ਸੀ ਇਕ ਜਾ ਗੰਦੇ ਨਾਲ ਲਹਿਨ ਇਕ ਨਾ ਸੁਤਿਆਂ ਦੇ ਉਠਾਲ ਮੈਂ ਬਹੁਤੇ ਪ੍ਰਮਾਣ ਤੇ ਸਮ ਸੰਬੰਧ ਵਿੱਚ ਨਾ ਜੁਟਾਂਦਾ ਕਿਉਂਕਿ ਐਸਾ ਨਾ ਵੀ ਜਿਹੜੇ ਕਿਦਰੇ ਅੰਮ੍ਰਿਤ ਵੇਲੇ ਉੱਠਦੇ ਉਹਨਾਂ ਤੇ ਸੋਚੀਏ ਹੁਣ ਚਲੋ ਰੱਬ ਹੀ ਉਠਾਏਗਾ ਉਹਦੇ ਉੱਟਾਂਗੇ ਨਹੀਂ ਉੱਠਣਾ